ਲੇਕਿਨ ਅਰਸ਼ ਬੱਲ ਹੁਣਾਂ ਦੀ ਮੈਨੂੰ ਇੱਕ ਗੱਲ ਬੜੀ ਮਾੜੀ ਲੱਗੀ। ਭੈਣਾਂ ਦੀਆਂ, ਫੈਮਿਲੀ ਦੀਆਂ ਤਾਰ ਦੇ ਉੱਤੇ ਟੰਗੀਆਂ ਜਿਹੜੀਆਂ ਸ਼ਬਦ ਯੂਜ਼ ਆਪਾਂ ਕਰਨ ਲੱਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਮੇਰੇ ਭਰਾਵਾਂ ਦੇ? ਅੱਜ ਮੈਂ ਗੱਲ ਕਰਨ ਲੱਗਾ ਜੀ ਮਨਪ੍ਰੀਤ ਮੰਨੇ ਦੀ ਤੇ ਅਰਸ਼ ਬੱਲ ਦੀ। ਮਨਪ੍ਰੀਤ ਮੰਨੇ ਨੂੰ ਮੈਂ ਉਹ ਗਾਣਾ ਜ਼ਰੂਰ ਸੁਣਿਆ ਸੀਗਾ ਜਿਹੜਾ ਭਾਈ ਉਹਨਾਂ ਦਾ ਗਾਣਾ ਵਾਇਰਲ ਹੋਇਆ ਸੀ, ਬਹੁਤ ਚੱਲਿਆ ਸੀਗਾ ਗਾਣਾ, "ਤੁਸ ਮੇਰੇ ਨਾਲ ਕਰਾ ਕੇ ਗੱਲਬਾਤ, ਸੱਚੀ ਰੱਬ ਨੇ ਸਿਰਾ ਹੀ ਕਰਾਤਾ"। ਬੜਾ ਹਿੱਟ ਰਿਹਾ, ਸੁਪਰ ਹਿੱਟ ਰਿਹਾ। ਤੇ ਲੇਕਿਨ ਅਰਸ਼ ਬੱਲ ਹੁਣਾਂ ਦੀ ਮੈਨੂੰ ਇੱਕ ਗੱਲ ਬੜੀ ਮਾੜੀ ਲੱਗੀ ਵੀ ਉਹਨਾਂ ਦੇ ਜਿਹੜੇ ਘਰੇ ਗਏ, ਘਰੇ ਜਾਣ ਤੋਂ ਬਾਅਦ ਵੀਡੀਓ ਬਣਾਈ ਉਹਨਾਂ ਦੀ, ਮੇਰੀਆਂ ਭੈਣਾਂ ਦੀਆਂ, ਫੈਮਿਲੀ ਦੀਆਂ ਅਹ, ਤਾਰ ਦੇ ਉੱਤੇ ਟੰਗੀਆਂ ਜਿਹੜੀਆਂ ਸ਼ਬਦ ਯੂਜ਼ ਆਪਾਂ ਕਰਨ ਲੱਗੇ ਆ, ਸੁੱਥਣਾ ਕਹਿ ਲਈਏ ਜਾਂ ਸਲਵਾਰਾਂ ਕਹਿ ਲਈਏ, ਉਹ ਦਿਖਾਈਆਂ, ਘਰ ਦੀ ਸਥਿਤੀ ਦਿਖਾਈ, ਮਤਲਬ ਭਾਂਡੇ ਲਿਬੜੇ ਦਿਖਾਏ ਐਦਾਂ। ਉਸ ਤੋਂ ਬਾਅਦ ਚਲੋ ਇਹ ਗੱਲਾਂ ਠੀਕ ਆ, ਉਸ ਤੋਂ ਬਾਅਦ ਉਹਨਾਂ ਦੇ ਫਾਦਰ ਸਾਹਿਬ ਤੋਂ ਇਦਾਂ ਦੀਆਂ ਗੱਲਾਂ ਅਖਵਾਈਆਂ ਗਈਆਂ ਜਿਹੜੀਆਂ ਕਿ ਕਦੇ ਵੀ ਉਹ ਵਾਪਸ ਨਹੀਂ ਪੈ ਸਕਦੀਆਂ, ਚਾਹੇ ਉਹ ਜਿੱਦਾਂ ਦਾ ਮਰਜ਼ੀ ਹੋਵੇ। ਲੇਕਿਨ ਜਿਹੜੀਆਂ ਉਹ ਹੋਇਆ ਕਿ ਜਿੱਦਾਂ ਉਹ ਘਰੇ ਉਹਨਾਂ ਦੇ ਗਏ ਪੰਜ ਸੱਤ ਜਣੇ, ਉਹ ਉਹਨਾਂ ਦੀ ਫੈਮਿਲੀ ਜਿਹੜੀ ਆ, ਫਾਦਰ ਸਾਹਿਬ ਜਿਹੜੇ ਪੁਰਾਣੇ ਹੁੰਦੇ ਨਾ ਬਜ਼ੁਰਗ ਸਾਡੇ, ਜਿੱਦਾਂ ਮੇਰੇ ਫਾਦਰ ਸਾਹਿਬ ਕਹਿ ਲਓ, ਉਹ ਬੜੇ ਭੋਲੇ, ਬੜੇ ਭਲੇ ਭਲੇ ਮਾਨਸ ਬੰਦੇ ਆ, ਉਹਨਾਂ ਨੇ ਇਹ ਚੀਜ਼ਾਂ ਨਹੀਂ ਦੇਖੀਆਂ। ਉਹ ਜਿੱਦਾਂ ਹੀ ਕੋਈ ਦੇਖਦੇ ਆ, ਉਹ ਡਰ ਜਾਂਦੇ ਆ। ਉਹ ਡਰਾਵੇ ਵਿੱਚ ਹੀ ਮੈਨੂੰ ਲੱਗਦਾ ਉਹਨਾਂ ਨੇ ਕਹਿਤਾ, ਮਾਹੌਲ ਦੀ ਸਿਚੁਏਸ਼ਨ ਦੇਖਦਿਆਂ ਹੋਇਆਂ ਉਹਨਾਂ ਦੀ ਫੈਮਿਲੀ ਵੱਲੋਂ ਇਹ ਗੱਲਾਂ ਕਹੀਆਂ ਗਈਆਂ। ਤੇ ਲੇਕਿਨ ਇਹ ਬਹੁਤ ਹੀ ਮਾੜੀ ਗੱਲ ਆ। ਤੇ ਫਿਰ ਜੇ ਉਹਨਾਂ ਦੀ ਆਪਸ 'ਚ ਲੜਾਈ ਸੀਗੀ ਤੇ ਉਹਨੂੰ ਆਪਸ ਦੇ ਵਿੱਚ ਹੀ ਸਲਟਦੇ ਮੇਰੇ ਭਰਾ, ਘਰੇ ਜਾਣ ਦੀ ਜ਼ਰੂਰਤ ਨਹੀਂ ਸੀਗੀ। ਮੇਰੇ ਭਰਾ ਨੂੰ ਇੰਨਾ ਹੱਕ ਨਹੀਂਗਾ ਕਿ ਉਹਦੇ ਘਰੇ ਜਾਂਦਾ, ਵੀਡੀਓ ਬਣਾਉਂਦਾ ਤੇ ਉਹ ਵੀਡੀਓ ਨੂੰ ਫਿਰ ਜਨਤਕ ਕਰਦੇ। ਜੇ ਤੁਸੀਂ ਗੱਲ ਨੂੰ ਸਲਟਾਉਣ ਗਏ ਸੀਗੇ ਤੇ ਗੱਲ ਨੂੰ ਉੱਥੇ ਰਫਾ ਦਫਾ ਵੀ ਕੀਤਾ ਜਾ ਸਕਦਾ ਸੀਗਾ। ਮੇਰੇ ਕਹਿਣ ਦਾ ਸਿਰਫ, ਮੈਨੂੰ ਹੋਰ ਕਿਸੇ ਗੱਲ ਤੋਂ ਇਤਰਾਜ਼ ਨਹੀਂਗਾ, ਲੜੋ ਮਰੋ ਜੋ ਮਰਜ਼ੀ ਕਰੋ, ਮੈਨੂੰ ਸਿਰਫ ਇਸ ਗੱਲ ਦਾ ਇਤਰਾਜ਼ ਆ ਵੀ ਉਹਨਾਂ ਦੇ ਫਾਦਰ ਸਾਹਿਬ ਤੋਂ ਦਬਾਅ ਪਾ ਕੇ, ਚਾਹੇ ਉਹ ਦਬਾਅ ਪਾਇਆ ਗਿਆ, ਚਾਹੇ ਉਹ ਮਾਹੌਲ ਦੇਖ ਲਿਆ ਉਹਨਾਂ ਨੇ ਵੀ ਬੰਦੇ ਆਏ ਆ ਜ਼ਿਆਦਾ, ਉਹ ਡਰ ਗਏ। ਜਿੱਦਾਂ ਹੁਣ ਫੋਰ ਐਗਜ਼ਾਮਪਲ ਮੇਰੇ ਉੱਥੇ ਚੱਲ ਜਾਣ ਫੈਮਿਲੀ ਚ ਰਾਜਸਥਾਨ, ਉਹ ਬੜੇ ਪੁਰਾਣੇ ਬੰਦੇ ਆ, ਬੜੇ ਭਲੇ ਮਾਨਸ ਬੰਦੇ ਆ, ਉਹਨਾਂ ਨੇ ਸੱਤ ਅੱਠ ਬੰਦੇ ਦੇਖ ਕੇ ਡਰ ਜਾਣਾ ਆ। ਉਹਨਾਂ ਨੇ ਕਹਿਣਾ, ਹਾਂ ਜੀ ਸੰਦੀਪ ਇਦਾਂ ਦਾ ਬੰਦਾ ਆ ਜੀ, ਸੰਦੀਪ ਇਦਾਂ ਦਾ ਬੰਦਾ। ਹਾਲਾਂਕਿ ਸਾਡਾ ਪਿਆਰ ਹੋਵੇ ਨਾ ਹੋਵੇ ਗੱਲ ਅੱਡ ਆ, ਲੇਕਿਨ ਅਸੀਂ ਜੇ ਜੇ ਅਸ- ਜੇ ਉਹ ਸਾਲ ਇੱਕ ਰੁੱਸੇ ਵੀ ਰਵਾਂਗੇ ਤੇ ਅਸੀਂ ਫੇਰ ਬੋਲ ਪੈਣਾ ਆ। ਲੇਕਿਨ ਜਦੋਂ ਉਹਨਾਂ ਦੇ ਫਾਦਰ ਸਾਹਿਬ ਨੇ ਇਦਾਂ ਦੀਆਂ ਗੱਲਾਂ ਕਹਿਤੀਆਂ, ਉਹ ਕਿਤੇ ਨਾ ਕਿਤੇ ਹੁਣ ਜਦੋਂ ਉਹ ਆਪਸ ਦੇ ਵਿੱਚ ਮਿਲਣਗੇ ਤੇ ਉਹ ਗੱਲਾਂ ਮੈਨੂੰ ਲੱਗਦਾ ਬਹੁਤ ਵੱਡੀਆਂ ਹੋ ਜਾਣਗੀਆਂ, ਕਿਉਂਕਿ ਗੱਲਾਂ ਨਹੀਂ ਵਾਪਸ ਪੈਂਦੀਆਂ, ਗੱਲਾਂ ਨਹੀਂ ਵਾਪਸ ਪੈਂਦੀਆਂ। ਚਾਹੇ ਮੰਨਾ ਸੁਧਰ ਜਾਏਗਾ, ਚਾਹੇ ਵਿਗੜਿਆ ਹੋਵੇ ਸੁਧਰ ਜਾਊਗਾ, ਸਾਰੀਆਂ ਗੱਲਾਂ ਕਮਾ ਪੈਸਾ ਵੀ ਦੇਗਾ ਘਰੇ ਉਹ, ਲੇਕਿਨ ਉਹ ਚੀਜ਼ਾਂ ਗੱਲਾਂ ਨਹੀਂ ਵਾਪਸ ਹੋ ਸਕਦੀਆਂ। ਤੁਹਾਨੂੰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਆਪਸ ਦੇ ਵਿੱਚ ਪਿਆਰ ਮੁਹੱਬਤ ਜਿਹੜੀ ਆ ਤੁਸੀਂ ਬਣਾ ਕੇ ਰੱਖੋ। ਤੇ ਮੈਂ ਫੈਮਲੀਆਂ ਨੂੰ ਵੀ ਕਹੂੰਗਾ ਕਿ ਆਪਣੇ ਬੱਚੇ ਦੇ ਹੱਕ 'ਚ ਸਟੈਂਡ ਲਿਆ ਕਰੋ ਜੇ ਕੋਈ ਇਦਾਂ ਦੀ ਗੱਲ ਹੁੰਦੀ ਆ। ਸਾਡੇ ਪੁਰਾਣੇ ਬੁੜੇ ਕੀ ਕਰਦੇ ਆ, ਮਤਲਬ ਜੇ ਕੋਈ ਗੱਲ ਹੋਣੀ ਤੇ ਸਾਨੂੰ ਡਾਂਟ ਦੇਣਾ ਉਲਟਾ।
ਉਹਨਾਂ ਨੂੰ ਕੁਝ ਨਹੀਂ ਕਹਿਣਾ, ਸਾਨੂੰ ਡਾਂਟਣਾ। ਲੇਕਿਨ ਤੁਸੀਂ ਆਪਣੇ ਬੱਚੇ ਦੇ ਹੱਕ 'ਚ ਸਟੈਂਡ ਲੈ ਕੇ ਦੇਖੋ। ਅੱਜ ਕੱਲ ਦੇ ਬੱਚੇ ਉਹ ਪੁਰਾਣੇ ਬੱਚੇ ਨਹੀਂ ਰਹਿ ਗਏ ਵੀ ਕੁਝ ਕਰ ਨਹੀਂ ਜਾਣਦੇ। ਬਹੁਤ ਬੱਚੇ ਸਮਝਦਾਰ ਹੋ ਗਏ ਆ, ਬੜੇ ਬੱਚੇ ਸਿਆਣੇ ਹੋ ਗਏ ਆ। ਇਸ ਕਰਕੇ ਬੱਚਿਆਂ ਦੀ ਸਪੋਰਟ ਕਰੋ ਮੇਰੇ ਭਰਾ। ਉਹਨਾਂ ਨੂੰ ਜੇ ਵਿਗੜ ਗਏ ਆ, ਜੇ ਕੁਰਾਹੇ ਪੈ ਗਏ ਆ, ਤੇ ਉਹਨਾਂ ਨੂੰ ਫੜ ਕੇ ਸਮ- ਸਮਝਾ ਕੇ ਅੱਛੇ ਰਾਹ ਤੇ ਪਾਓ, ਨਾ ਕਿ ਲੋਕਾਂ ਨੂੰ ਦੱਸੋ ਵੀ ਮੇਰਾ ਬੱਚਾ ਇਦਾਂ ਦਾ ਆ, ਮੇਰਾ ਬੱਚਾ ਇਦਾਂ ਦਾ ਆ। ਠੀਕ ਆ ਜੀ? ਤੇ ਬਾਕੀ ਲਵ you ਸਾਰੇ ਮੇਰੇ ਭਰਾਵਾਂ ਨੂੰ। ਸਾਡੇ ਪੇਜ ਨੂੰ ਸਕਰਪਾਰਾ ਮੇਰੇ ਭਰਾ ਜਰੂਰ ਕਰ ਲਿਓ, ਕਿਉਂਕਿ ਤੁਹਾਡੇ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਤੇ ਵੀਡੀਓ ਬੈਲ ਆਈਕਨ ਜਰੂਰ ਔਨ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਜਿਹੜੀ ਅਪਡੇਟ ਆਉਂਦੀ ਰਹੇ। ਸ਼ੇਅਰ, ਕਮੈਂਟ ਮੇਰੇ ਭਰਾ ਜਰੂਰ ਕਰਿਓ। ਲਵ you, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।